ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੱਸਿਆ ਦੇ ਦਿਹਾੜੇ ਤੇ ਮਸਤੂਆਣਾ ਸਾਹਿਬ ਆਏ ਸੀ। ਸੋ ਜਿਹੜੇ ਕਦੇ ਭਾਈ ਸਾਹਿਬ ਆਪਣੀ ਵਿਚਾਰ ਰੱਖਦੇ ਸੀ ਗੁਰਦੁਆਰਾ ਮਸਤੂਆਣਾ ਸਾਹਿਬ ਗੁਰਸਾਗਰ ਤੇ ਕਥਾ ਕਰਦੇ ਸੀ, ਪਰ ਅੱਜ ਉਹ ਸਮਾਂ ਕੈਸਾ ਆ ਗਿਆ ਕਿ ਆਮਦਨ ਤੁਹਾਨੂੰ ਪਤਾ ਭਾਵੇਂ ਅਸਥਾਨਾਂ ਤੇ ਬਹੁਤ ਹੈ, ਪਰ ਕਥਾਵਾਰ ਜਿਹੜੇ ਕਰਦੇ ਨੇ ਵੀਰ ਜਾਂ ਗ੍ਰੰਥੀ ਸਿੰਘ ਨੇ ਅਸਥਾਨਾਂ ਤੇ, ਤਨਖਾਹਾਂ ਦਾ ਬਹੁਤ ਤੁਹਾਨੂੰ ਪਤਾ ਉਹਨਾਂ ਦਾ ਬਹੁਤ ਰੌਲਾ ਚੱਲਦਾ ਰਹਿੰਦਾ ਲਗਾਤਾਰ। ਹੁਣ ਛੇ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ ਜਾਂ ਦਸ ਹਜ਼ਾਰ ਵਿੱਚ ਤੁਸੀਂ ਆਪ ਲਾ ਲਓ ਅੰਦਾਜ਼ਾ ਵੀ ਬੰਦਾ ਕਿੰਨਾ ਕੁ ਗੁਜ਼ਾਰਾ ਕਰ ਸਕਦਾ। ਸੋ ਇਹ ਪ੍ਰਚਾਰਕ ਨੇ ਵੀਰ ਜੀ, ਇਹਨਾਂ ਨੇ ਹੁਣ ਇਹ ਆਪਣੇ ਪਰਮ ਮਿੱਤਰ ਵੀ ਨੇ, ਬਹੁਤ ਲੰਮੇ ਸਮੇਂ ਤੋਂ ਭਾਈ ਸਾਹਿਬ ਨਾਲ ਜਾਣ ਪਛਾਣ ਹੈ। ਜਦੋਂ ਮੈਂ ਇੱਥੇ ਆ ਕੇ ਦੇਖਿਆ, ਮੇਰਾ ਦਿਲ ਵੀ ਦੁਖਿਆ ਬਹੁਤ, ਅੰਦਰ ਅੰਦਰ ਹੀ ਮਨ ਰੋਇਆ ਵੀ ਬੜਾ ਬੁਰਾ ਹਾਲ ਹੈ। ਹੁਣ ਹਫ਼ਤੇ ਵਿੱਚ ਚਾਰ ਪੰਜ ਦਿਨ ਕਥਾ ਦਾ ਸਮਾਂ ਹੁੰਦਾ ਹੈ ਤੇ ਇੱਧਰ ਵੀ ਧਿਆਨ ਇਹ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੀ ਹੈ, ਪਰ ਜੇ ਹੁਣ ਕਰੋੜਾਂ ਰੁਪਏ ਦੀਆਂ ਆਮਦਨਾਂ ਨੇ ਅਸਥਾਨਾਂ ਨੂੰ, ਜਿੱਥੇ ਕੋਈ ਆਮਦਨ ਨਹੀਂ ਉੱਥੇ ਆਪਾਂ ਮੰਨ ਲਓ ਵੀ ਹੋ ਸਕਦਾ ਤਨਖਾਹਾਂ ਘੱਟ ਹੋਣ, ਪਰ ਜਿੱਥੇ ਲੱਖਾਂ ਕਰੋੜਾਂ ਰੁਪਏ ਦੀ ਆਮਦਨ ਹੈ ਉਹਨਾਂ ਅਸਥਾਨਾਂ 'ਤੇ ਤਾਂ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਜਿਹੜੀ ਤਨਖਾਹ ਹੈ ਪੰਦਰਾਂ ਜਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਦੇਣੀ ਚਾਹੀਦੀ ਹੈ, ਜਿਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ ਕਥਾਵਾਚਕ ਵੀਰ ਜਿੰਨੇ ਵੀ ਨੇ। ਹੁਣ ਇਹ ਭਾਈ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਤੇ ਜੋ ਕਿ ਮੁੱਖ ਪ੍ਰਚਾਰਕ ਮਸਤੂਆਣਾ ਗੁਰਸਾਗਰ ਤੋਂ ਨੇ। ਸੋ ਜ਼ਰੂਰ ਬੇਨਤੀ ਹੈ ਸੰਗਤਾਂ ਨੂੰ ਕਿ ਪ੍ਰਚਾਰਕਾਂ ਦੀਆਂ ਬਾਹਾਂ ਫੜ ਲਓ। ਇਸੇ ਕਰਕੇ ਡੇਰਾਵਾਦ ਹੈ ਜਿਹੜਾ ਉਹ ਵੱਧ ਰਿਹਾ ਦੁਨੀਆ ਤੇ। ਹੁਣ ਜਿੰਨੇ ਹੋਰ ਆਪਾਂ ਧਰਮਾਂ ਦੇ ਪ੍ਰਚਾਰਕ ਜਾਂ ਪੰਡਤਾਂ ਦਾ ਜਾਂ ਹੋਰ ਹੋਰ ਬੜੇ ਧਰਮ ਨੇ ਜਿਹੜੇ ਆਪਣੇ ਉਹਨਾਂ ਦਾ ਇਸ਼ਟਾਂ ਦਾ ਤੇ ਆਪਣੇ ਕਥਾਵਾਚਕਾਂ ਦਾ ਤੇ ਆਪਣੇ ਪ੍ਰਚਾਰਕਾਂ ਦਾ ਬਹੁਤ ਧਿਆਨ ਰੱਖਦੇ ਨੇ, ਬਹੁਤ ਤਨਖਾਹਾਂ ਉਹਨਾਂ ਨੂੰ, ਗੱਡੀਆਂ ਦਾ ਕਹਿੰਦਾ, ਬੱਚਿਆਂ ਦੀਆਂ ਪੜ੍ਹਾਈਆਂ। ਹੁਣ ਗ੍ਰੰਥੀ ਸਿੰਘਾਂ ਦੇ ਬੱਚਿਆਂ ਦੀ ਪੜ੍ਹਾਈਆਂ ਦੇਖ ਲਓ, ਪ੍ਰਚਾਰਕਾਂ ਦੇ ਬੱਚਿਆਂ ਦੀਆਂ ਪੜ੍ਹਾਈਆਂ ਦੇਖ ਲਓ ਜਾਂ ਤੁਸੀਂ। ਤੇ ਬਹੁਤ ਕੁਛ ਹੈ ਕਹਿਣ ਨੂੰ ਮੇਰੇ ਕੋਲੇ, ਪਰ ਮੈਂ ਇੰਨਾ ਕੁਛ ਨਹੀਂ ਕਹਿਣਾ ਚਾਹੁੰਦਾ। ਭਾਈ ਸਾਹਿਬ ਨਾਲ ਵੀ ਤੁਹਾਡੀ ਮੈਂ ਗੱਲ ਕਰਾਨਾ ਦੋ ਮਿੰਟ, ਤੁਹਾਨੂੰ ਉਸ ਉਸ ਗੱਲ ਤੇ ਦਿਖਾਨਾ ਵੀ ਅੰਦਰੋਂ ਉਹ ਵੀ ਇਸ ਗੱਲ ਤੋਂ ਬੜੇ ਦੁਖੀ ਹੋਏ ਕਿ ਜਦੋਂ ਕਮੇਟੀਆਂ ਕੀ ਜਾਂ ਹੋਰ ਲੋਕ ਇਹਨਾਂ ਚੀਜ਼ਾਂ ਨੂੰ ਗੌਰ ਨਹੀਂ ਕਰਦੀਆਂ ਵੀ ਆਪਾਂ ਹੋਰ ਵੀ ਬਹੁਤ ਖਰਚ ਕਰਦੇ ਹਾਂ, ਜੇ ਕਿਤੇ ਪ੍ਰਚਾਰਕਾਂ ਨੂੰ ਸਹੀ ਤਰੀਕੇ ਨਾਲ ਤਨਖਾਹ ਦਿੱਤੀ ਜਾਵੇ। ਫਿਰ ਆਖਦੇ ਹਾਂ ਵੀ ਬੱਚੇ ਜਿਹੜੇ ਨੇ ਸਿੱਖੀ ਤੋਂ ਬਹੁਤ ਦੂਰ ਚਲੇ ਗਏ ਜੀ, ਸਾਡੇ ਪੰਜਾਬ ਦਾ ਕੀ ਹੋਣਾ, ਪਾਣੀਆਂ ਦਾ ਕੀ ਹੋਣਾ, ਇਹ ਦਸਤਾਰ ਦੀ ਇੱਥੇ ਕੀ ਕੁਛ ਹੋਣਾ, ਇਹ ਬਹੁਤ ਕੁਛ ਆਪਾਂ ਸੋਚਦੇ ਹਾਂ ਮਨ ਵਿੱਚ, ਪਰ ਜੇ ਪ੍ਰਚਾਰਕਾਂ ਨੂੰ ਨਾ ਸਾਂਭਿਆ ਗਿਆ ਤਾਂ ਬਹੁਤ ਕੁਛ ਹੋ ਜਾਣਾ ਫਿਰ ਇੱਥੇ। ਸੋ ਜ਼ਰੂਰ ਬੇਨਤੀ ਹੈ ਪ੍ਰਚਾਰਕ ਵੀਰਾਂ ਨੂੰ ਸਾਂਭੋ ਤੇ ਲੋੜ ਆ ਅੱਜ ਦੇ ਸਮੇਂ ਦੀ। ਤੇ ਤੁਹਾਨੂੰ ਵੀਰ ਜੀ ਨਾਲ ਵੀ ਗੱਲ ਮੈਂ ਕਰਾਨਾ ਦੋ ਮਿੰਟ ਦੇ ਵਿੱਚ ਹੀ। ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਹਾਡੇ ਨਾਲ ਵੀ ਗੱਲ ਜ਼ਰੂਰ ਬਕਾਇਦਾ ਕਰਾਂਗੇ।
ਵੀ ਕੀ ਕਾਰਨ ਹੈ, ਕਿਉਂ ਇਹ ਸਾਰਾ ਕੁਝ ਤੁਹਾਨੂੰ ਕਰਨਾ ਪੈ ਗਿਆ ਅੱਜ। ਜਿਹੜੇ ਬੜੇ ਬੜੇ ਸਟੇਜਾਂ ਤੇ ਵਿਚਰਦੇ ਸਨ ਕਦੇ, ਲੱਖਾਂ ਹੀ ਲੋਕ ਉਹਨਾਂ ਨੂੰ ਪਿਆਰ ਕਰਨ ਵਾਲੇ, ਸੰਗਤਾਂ ਹਜ਼ਾਰਾਂ ਹੀ ਪਿਆਰ ਕਰਨ ਵਾਲੇ ਬੈਠੇ ਨੇ। ਵੀਰ ਜੀ ਆਇਓ ਮਾੜਾ ਜਿਹਾ ਦੋ ਮਿੰਟ ਬੈਠੋ, ਦੋ ਮਿੰਟ। ਹੁਣ ਕਿੰਨੇ ਦਿਨ ਤੋਂ ਫਿਰ ਇਹ ਸੇਵਾ ਤੁਸੀਂ ਸ਼ੁਰੂ ਕਰਤੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਕਰੀਬਨ ਆਪਾਂ ਨੂੰ ਦਸ ਦਿਨ ਹੋ ਗਏ ਜੀ।
ਅੱਛਾ ਜੀ,
ਆਪਾਂ ਦਸ ਬਾਰਾਂ ਦਿਨਾਂ ਤੋਂ ਆਪਣੀ ਕਿਰਤ ਸ਼ੁਰੂ ਕੀਤੀ ਹੈ ਤੇ ਤੁਹਾਨੂੰ ਪਤਾ ਹੀ ਹੈ ਵੀ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਕਿਉਂਕਿ ਸਮੇਂ-ਸਮੇਂ 'ਤੇ ਗ੍ਰੰਥੀ ਸਿੰਘਾਂ ਦੀਆਂ ਇੰਟਰਵਿਊ ਆਉਂਦੀਆਂ ਰਹਿੰਦੀਆਂ ਨੇ।
ਠੀਕ ਹੈ ਜੀ। ਹਾਂਜੀ। ਜੀ ਜੀ ਜੀ।
ਪ੍ਰਚਾਰਕ ਸਿੰਘ ਜਿਹੜੇ ਹੈਗੇ, ਰਾਗੀ ਸਿੰਘ ਆਪਣਾ ਦਰਦ ਬਿਆਨ ਕਰਦੇ ਹੈ ਵੀ ਗੁਰਦੁਆਰਿਆਂ ਦੇ ਜਿਹੜੇ ਪ੍ਰਬੰਧਕ ਨੇ ਉਹ ਅੱਜ ਲੱਖਾਂ ਕਰੋੜਾਂ ਰੁਪਈਆ ਗੁਰਦੁਆਰਿਆਂ ਦੇ ਵਿੱਚ ਆਮਦਨ ਹੋਣ ਦੇ ਬਾਵਜੂਦ ਵੀ ਰਾਗੀ ਗ੍ਰੰਥੀ ਸਿੰਘਾਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਨਹੀਂ ਦੇ ਰਹੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਜੇ ਅਸੀਂ ਕਹੀਏ ਸਾਨੂੰ ਮਹੀਨੇ ਦਾ ਪੰਜਾਹ ਹਜ਼ਾਰ ਦਿਓ ਜੀ, ਲੱਖ ਦਿਓ, ਤਾਂ ਸਾਡੇ ਵਾਸਤੇ ਵੀ ਮਾੜੀ ਗੱਲ।
ਹਾਂਜੀ ਹਾਂਜੀ ਹਾਂ।
ਜਾਂ ਜਿਹੜੇ ਸਥਾਨ 'ਤੇ ਆਮਦਨ ਘੱਟ ਹੋਵੇ ਨਾ, ਚਲੋ ਉੱਥੇ ਵੀ ਸੰਗਤ ਸਹਿਯੋਗ ਕਰ ਸਕਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਹੁਣ ਮੰਨ ਲਓ ਜਿਹੜਾ ਪ੍ਰਚਾਰਕ ਆ, ਉਹਨੇ ਕਿੰਨੀ ਮਿਹਨਤ ਕੀਤੀ ਹੁੰਦੀ ਹੈ, ਇਤਿਹਾਸ ਬਾਰੇ, ਗੁਰਬਾਣੀ ਬਾਰੇ ਕਿੰਨਾ ਕੁਛ ਪੜ੍ਹਿਆ ਲਿਖਿਆ ਹੁੰਦਾ ਹੈ ਨਾ।
ਬਹੁਤ ਬਹੁਤ ਜੀ। ਹਾਂਜੀ।
ਅਤੇ
ਤੇ ਕਾਫੀ ਸਾਲ ਟਕਸਾਲਾਂ ਵਿੱਚ ਵੀ ਗਾਲੇ ਹੁੰਦੇ ਨੇ, ਜੇ ਉਹਨਾਂ ਦੀ ਕੀਮਤ ਕੌਣ ਦਊਗਾ, ਜਿਹੜੀਆਂ ਲੱਖਾਂ ਪੜ੍ਹਾ ਪੜ੍ਹਾਈਆਂ ਵੀ ਕਰੀਆਂ।
ਬਿਲਕੁਲ ਜੀ, ਬਿਲਕੁਲ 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 ਜੀ। ਅਤੇ ਹੁਣ ਸਾਡੀ ਜਿਹੜੀ ਤਨਖਾਹ ਉਹ ਇੰਨੀ ਕੁ ਆ ਵੀ ਸਾਡਾ ਤੇਲ ਖਰਚ ਹੀ ਪੂਰਾ ਹੁੰਦਾ। ਮੰਨ ਲਓ ਅਸੀਂ ਜੇ ਵਹੀਕਲ ਤੋਂ ਆਉਂਦੇ ਹਾਂ, ਕਿਉਂਕਿ ਅਸੀਂ ਵਾਪਸ ਆਪਣੇ ਘਰ ਵੀ ਜਾਣਾ ਹੁੰਦਾ ਪਰਿਵਾਰ ਦੇ ਵਿੱਚ, ਅਤੇ ਨਾਲ ਚਲੋ ਮੋਟੀ ਥੋੜ੍ਹੀ ਮੋਟੀ ਆਪਾਂ ਕਿਰਤ ਹੋਰ ਵੀ ਕਰਦੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਸਮੇਂ ਸਮੇਂ 'ਤੇ ਪ੍ਰਬੰਧਕਾਂ ਨੂੰ ਬੇਨਤੀ ਵੀ ਕੀਤੀ ਵੀ ਤੁਹਾਡੇ ਕੋਲ ਆਮਦਨ ਬਹੁਤ ਜ਼ਿਆਦਾ ਹੈ ਜੀ, ਅਤੇ ਆਮਦਨ ਦੇ ਹਿਸਾਬ ਨਾਲ, ਸਾਡੀ ਯੋਗਤਾ ਦੇ ਹਿਸਾਬ ਨਾਲ ਸਾਡੀ ਜਿਹੜੀ ਤਨਖਾਹ ਉਹ ਤੁਸੀਂ ਵਧਾਓ, ਅਤੇ ਜੇ ਸਾਡੇ 'ਚ ਕੋਈ ਕਮੀ ਹੈ ਤਾਂ ਘਾਟ ਆ ਤਾਂ ਸਾਨੂੰ ਉਹ ਵੀ ਦੱਸੋ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਉਹ ਵੀ ਦੱਸੋ।
ਕੋਈ ਗੱਲ ਨਹੀਂ, ਅਸੀਂ ਇਨਸਾਨ ਆ, ਤੁਹਾਡੇ ਵਰਗੇ ਆ, ਅਤੇ ਤੁਸੀਂ ਇੱਕ ਮੀਟਿੰਗ ਰੱਖੋ ਜਾਂ ਸਾਨੂੰ ਬੁਲਾਓ ਵੀ ਅਸੀਂ ਉਹ ਵੀ ਦਰੁਸਤ ਕਰਨ ਨੂੰ ਤਿਆਰ ਆ।
ਹਾਂਜੀ। ਹਾਂਜੀ।
ਉਹਨਾਂ ਨੇ ਕਿਹਾ ਨਹੀਂ ਠੀਕ ਆ, ਤੁਹਾਡੇ ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ, ਸੰਗਤ ਬਹੁਤ ਜ਼ਿਆਦਾ ਪਿਆਰ ਕਰਦੀ ਹੈ।
ਠੀਕ ਹੈ ਜੀ।
ਪਰ ਇੱਕ ਗੱਲ ਮੈਂ ਇਹ ਬੜੇ ਦੁੱਖ ਦੇ ਨਾਲ ਕਹਾਂਗਾ ਵੀ ਸਾਡੇ ਲੋਕ ਜਿਹੜੇ ਉਹ ਵੀ ਸਿਰਫ ਵਾਹ ਵਾਹ ਕਹਿਣ ਵਾਲੇ ਆ।
ਹਾਂਜੀ। ਵਾਹ ਵਾਹ ਬਸ ਹਾਂ।
ਉਹ ਪੰਪ ਤੇ ਵਾਹ ਜੀ ਵਾਹ, ਭਾਈ ਸਾਹਿਬ ਤੁਸੀਂ ਸੱਚ ਬੋਲਦੇ ਹੋ, ਤੁਹਾਡਾ ਬੜਾ ਚੰਗਾ ਪ੍ਰਚਾਰ ਹੈ ਜੀ, ਤੁਸੀਂ ਆਹ ਚੀਜ਼ ਦੇ ਖਿਲਾਫ ਬੋਲਦੇ ਹੋ ਨਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ
ਪ੍ਰਚਾਰਕ ਇਹ ਨਹੀਂ ਵੀ ਸੰਗਤ ਦੇ ਕਹਿਣ ਤੇ ਬੋਲਦਾ, ਪ੍ਰਚਾਰਕ ਨੂੰ ਪਤਾ ਵੀ ਮੇਰਾ ਧਰਮ ਕੀ ਹੈ, ਮੈਂ ਸਿਧਾਂਤ ਦੀ ਗੱਲ ਕਰਨੀ ਹੈ, ਗੁਰਬਾਣੀ ਦੀ ਗੱਲ ਕਰਨੀ ਹੈ ਨਾ, ਜੋ ਸੱਚਾਈ ਹੈ ਉਹਦੇ ਤੇ ਪਹਿਰਾ ਦੇਣਾ।
ਹਾਂਜੀ ਹਾਂ। ਧਰਮ ਕੀ ਸਿਧਾਂਤ ਗਿਆ। ਹਾਂ। ਹਾਂਜੀ ਹਾਂਜੀ।
ਪਰ ਉਹ ਲੋਕ ਜਿਹੜੇ ਸਹਿਯੋਗ ਬਿਲਕੁਲ ਨਹੀਂ ਕਰਦੇ।
ਹਾਂਜੀ ਹਾਂ, ਸੱਚੀ ਗੱਲ ਹੈ।
ਅਸੀਂ ਆਰ ਆਰਕੈਸਟਰਾ ਵਾਲਿਆਂ ਨੂੰ ਅਤੇ ਲੱਚਰਪੁਰਾਂ ਨੂੰ ਕਰੋੜਾਂ ਲੱਖਾਂ ਰੁਪਈਆ ਦਿੰਦੇ ਹਾਂ ਅਤੇ ਨਾਲੇ ਉਹਨਾਂ ਨੂੰ ਬੜਾ ਮਾਣ ਸਨਮਾਨ ਦਿੰਦੇ ਹਾਂ, ਅਤੇ ਨਾ ਅਸੀਂ ਰਾਗੀ ਗ੍ਰੰਥੀ ਪ੍ਰਚਾਰਕਾਂ ਨੂੰ ਮਾਣ ਸਨਮਾਨ ਦਿੰਦੇ ਹਾਂ ਅਤੇ ਨਾ ਉਹਨਾਂ ਦਾ ਬਣਦਾ ਮੁੱਲ ਦਿੰਦੇ ਹਾਂ।
ਹਾਂਜੀ ਹਾਂ। ਦਿੰਦੇ ਆ ਦਿੰਦੇ। ਹਾਂਜੀ ਹਾਂਜੀ ਹਾਂ। ਮਾਦਾ ਮੁੱਲ।
ਤਾਂ ਉਹ ਫਿਰ ਵਿਚਾਰੇ ਕਰਨ ਤੇ ਕੀ ਕਰਨ?
ਠੀਕ।
ਹੁਣ ਅੱਜ ਦੇਖੋ ਸਾਡੇ ਤੇ ਈਸਾਈ ਮਤ ਦਾ ਪ੍ਰਭਾਵ ਵੱਧ ਰਿਹਾ, ਪੰਜਾਬ ਦੇ ਵਿੱਚ ਡੇਰਾਵਾਦ ਪ੍ਰਫੁੱਲਤ ਹੋ ਰਿਹਾ।
ਪਰ ਹਾਂਜੀ। ਹਾਂਜੀ ਹਾਂਜੀ ਹਾਂ, ਇਹ ਹੈ ਵੱਡੀ ਗੱਲ ਹੈ।
ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ, ਜੇ ਅੱਜ ਗੁਰੂ ਘਰ ਦੇ ਰਾਗੀ ਗ੍ਰੰਥੀ ਪ੍ਰਚਾਰਕਾਂ ਦੇ ਹਾਲਾਤ ਨੇ ਤਾਂ ਆਮ ਸਿੱਖ ਦੇ ਕੀ ਹਾਲਾਤ ਹੋਣਗੇ?
ਹੂੰ ਹੂੰ ਕੀ ਹਾਲਾਤ ਹੋਣੇ ਹੈ?
ਆਮ ਗਰੀਬ ਗੁਰਸਿੱਖਾਂ ਲਈ ਸਾਡੀਆਂ ਕਮੇਟੀਆਂ ਕੀ ਕਰ ਰਹੀਆਂ ਨੇ?
ਹਾਂ, ਕੀ ਕਰ ਰਹੀਆਂ ਨੇ?
ਮੈਂ ਤਾਂ ਚੈਨਲ ਤੇ ਡਿਬੇਟ ਕਰਨ ਨੂੰ ਵੀ ਤਿਆਰ ਆ। ਜੇ ਮੇਰੀ ਗੱਲ ਤੁਹਾਡੇ ਕਿਸੇ ਵੱਡੇ ਚੈਨਲ ਵਾਲੇ ਕੋਲ ਜਾਂਦੀ ਆ ਤਾਂ ਮੇਰਾ ਸੰਪਰਕ ਨੰਬਰ ਵੀ ਤੁਸੀਂ ਉਹਨਾਂ ਨੂੰ ਦੇ ਦਿਓ, ਤਾਂ ਮੈਂ ਚੈਨਲ ਤੇ ਵੀ ਬੈਠਣ ਨੂੰ ਤਿਆਰ ਆ ਤੇ ਮੈਂ ਦੱਸਾਂਗਾ ਵੀ ਪੰਦਰਾਂ ਸਾਲ ਦੇ ਵਿੱਚ ਕੌਮ ਲਈ ਮੈਂ ਕੀ ਕੀਤਾ ਜਾਂ ਪੰਥ ਲਈ।
ਠੀਕ ਹੈ ਜੀ। ਹਾਂ, ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ ਜ਼ਰੂਰ। ਹਾਂਜੀ ਹਾਂ,
ਮੇਰਾ ਫਰਜ਼ ਹੈ, ਮੈਂ ਆਸਾਨ ਨਹੀਂ ਕਹਿ ਰਿਹਾ ਕਿਸੇ ਲਈ।
ਹਾਂ, ਆਸਾਨ ਨਹੀਂ ਹੈ ਫਰਜ਼ ਸੀ।
ਤੇ ਪ੍ਰਬੰਧਕ ਬੈਠਣ ਵੀ ਅਸੀਂ ਕੀ ਕੀਤਾ, ਤੇ ਆਪਣੇ ਆਪ ਨਿਤਾਰਾ ਹੋ ਜਾਣਾ।
ਹਾਂ, ਕੀ ਕੀਤਾ?
ਮੈਂ ਤੇ ਅੱਜ ਵੀ ਸੇਵਾਵਾਂ ਕਰ ਰਿਹਾ, ਮੈਂ ਨਾਲ ਦੀ ਨਾਲ ਕਿਰਤ ਵੀ ਕਰ ਰਿਹਾ ਤੇ ਉਸ ਤੋਂ ਬਾਅਦ ਮੈਂ ਆਪਣੀ ਡਿਊਟੀ ਵੀ ਕਰ ਰਿਹਾ ਸਹੀ ਤਰੀਕੇ ਨਾਲ।
ਆਪੇ ਹੋ ਜਾਣਾ। ਹਾਂਜੀ ਹਾਂ, ਠੀਕ। ਹਾਂ, ਕਿਰਤ ਠੀਕ ਹੈ। ਹਾਂ, ਠੀਕ ਹੈ ਜੀ।
ਇਹ ਨਹੀਂ ਵੀ ਮੈਂ ਡਿਊਟੀ ਛੱਡਤੀ, ਮੈਂ ਡਿਊਟੀ ਵੀ ਕਰ ਰਿਹਾ।
ਠੀਕ ਹੈ, ਡਿਊਟੀ ਵੀ ਕਰ ਰਹੇ ਹਾਂ।
ਪਰ ਜਦੋਂ ਮੈਨੂੰ ਮੇਰੀ